ਨੇ ਕੱਲ ਸਵੇਰੇ ਅਸੀਂ ਮਹਾਰਾਜ ਪ੍ਰਕਾਸ਼ ਕੀਤੇ ਜੀ ਤੇ ਕੱਲ ਸਾਡੇ ਇੱਕ ਮੁੰਡੇ ਦੀ ਮੌਜ ਹੋ ਗਈ ਸੀ ਉਹ ਦਾ ਸੀ ਸਹਿਜ ਪਾਠ ਉਹਦੇ ਲਈ ਅਸੀਂ ਕੱਲ ਗੁਰੂ ਘਰ ਖੁੱਲਾ ਰੱਖਿਆ ਤੇ ਪਹਿਲਾਂ ਉਹਨੇ ਦੇ ਘਰ ਪਾਠ ਕੀਤਾ ਭੋਗ ਇੱਥੇ ਆ ਕੇ ਪਾਇਆ ਉਹ ਮਹਾਰਾਜ ਅਸਰੂਪ ਜਿਹੜਾ ਅਸੀਂ ਅਸੀਂ ਸ਼ੋਖਾ ਸੰਕਰਤਾ ਜਿਹੜਾ ਪ੍ਰਕਾਸ਼ ਸੀ ਉਹਦੇ ਤੋਂ ਅਸੀਂ ਭੋਗ ਪਾਤਾ ਕਿੰਨੇ ਕ ਵਜੇ ਲੱਗਦਾ ਤੁਹਾਨੂੰ ਤੁਸੀਂ ਆਏ ਪ੍ਰਜਾ ਦੇਖੇ ਆ ਨੌ ਵਜੇ ਅਜੂ ਦੇ ਮਹਾਰਾਜ ਅਸਰੂਪ ਲੈ ਕੇ ਆਇਆ ਤੇ 1:30 ਵਜੇ ਸਾਡੀ ਅਥੀ ਸਮਾਪਤੀ ਹੋਈ ਆ ਤੇ 1:30 ਵਜੇ ਤੋਂ ਬਾਅਦ ਅਸੀਂ ਥੋੜੇ ਘਰ ਨੂੰ ਚਲੇ ਗਏ ਆ ਫੇਰ ਮੁੜ ਕੇ ਆ ਕੇ 3 ਵਜੇ ਅਸੀਂ ਫੇਰ ਗੁਰੂ ਘਰ ਲੋਕ ਕੀਤਾ ਤੇ ਹੁਣ ਇਹ ਜੇ 10 15 20 ਵੀ ਹੋ ਜਾਂਦੀ 20 25 ਹੈ ਤੇ ਉਸ ਤੋਂ ਬਾਅਦ ਅਸੀਂ ਫੇਰ ਸ਼ਾਮੇ ਰਹਿਰਾਸ ਕਰਨ ਲੱਗੇ ਆ 6:10 ਤੇ ਮੈਂ ਆਰੰਭ ਕਰਦਾ 6:15 ਤੇ ਤੇ ਉਸ ਵਕਤ ਮੈਂ ਦੇਖਿਆ ਪੀ ਮੈਂ ਕਿਹਾ ਵੀ ਅੱਜ ਹੁਕਮ ਨਮਾਸ਼ੀ ਲਿਆ ਚਾਜ ਪੜਦਾ ਹੋ ਰੇ ਹੋ ਰਵਾ ਮੈਂ ਸ਼ਵੇਰਾ ਹੁਕਮ ਨਮਾ ਕੱਢਾਂ ਜਾਂ ਹੁਕਮ ਨਮਾ ਕੱਢਣ ਲੱਗਾ ਤਾਂ ਫੇਰ ਵਿੱਚੋਂ ਪਤਾ ਲੱਗਾ ਸਾਨੂੰ ਇਹ ਇਹ ਅੱਜ ਪਤਾ ਲੱਗਾ ਹਾਂਜੀ ਸ਼ਰਾਪੀ ਕਾਂ ਹਾਂਜੀ ਵੀ ਇੱਥੇ ਉਸ ਵਾਰ ਬਾਗਤ ਮੇਰੇ ਕੋ ਪ੍ਰਧਾਨ ਦੇ ਘਰ ਆਈਯੂ ਜੀ ਮੈਂ ਉਹਨੂੰ ਦਿਖਾ ਲਿਆ ਉਹਨੂੰ ਦਿਖਾ ਕੇ ਫਿਰ ਅਸ਼ਦਾ ਜੀ ਸਹੀ ਗੱਲ ਪਰ ਡਰ ਗਏ ਪ੍ਰਧਾਨ ਉਹਨਾਂ ਕੋਲ ਗਿਆ ਪਹਿਲੇ ਨਹੀਂ ਕੁੰਡਾ ਨਹੀਂ ਖੋਲਿਆ ਫੇ ਮੈਂ ਕਰੋ ਫੋਨ ਕੀਤਾ ਕੁੰਡਾ ਖੋਲਿਆ ਕੁੰਡਾ ਖੋਲ ਕੇ ਫੇ ਮੈਨੂੰ ਦੱਸਿਆ ਮੈਂ ਕਿ ਐਦਾਂ ਦਾ ਹੋ ਗਿਆ ਬੰਦੇ ਹੁਣ ਪਿੱਛੇ 베ਰੇ ਇਕੱਠੇ ਹੋਵਾਂਗੇ ਫਿਰ ਹੈ ਜੀ ਸਾਰੇ ਆਪਣੇ ਮੇਨ ਬੰਦੇ ਜਿੰਨੇ ਹੈ ਵੀ 10 20 ਬੰਦੇ ਪਿੰਡ ਚ ਸਾਰੇ ਇਕੱਠੇ ਹੋਏ ਆ ਸਾਰੇ ਇਕੱਠੇ ਹੋ ਕੋਈ ਸਲਾਹ ਕੀਤੀ ਹੋ ਤੁਹਾਡੇ ਸਾਹਮਣੇ ਆ ਆਠਾ ਸਾਹਿਬ ਨੂੰ ਵੀ ਫੋਨ ਕੀਤਾ ਹਾਂਜੀ ਆਈਂ ਨੂਰਪੁਰ ਜੱਟਾਂ ਵੀ ਫੇ ਸ੍ਰੀ ਗੁਰਗੰਸਾਹ ਮਹਾਰਾਜ ਜੀ ਦੇ ਕੋਈ 15 ਅੰਗ ਜਿਹੜੇ ਆ ਉਹ ਪਾੜੇ ਦਿੱਖ ਗਏ ਆ ਔਰ ਮੈਨੂੰ ਸਵੇਰੇ 9 ਵਜੇ ਪਤਾ ਲੱਗਾ ਸਾਡੇ ਅਕਾਲੀ ਲੀਡਰ ਹਰਜੀਤ ਸਿੰਘ ਬਾਦਪੁਰੀ ਦਾ ਫੋਨ ਗਿਆ ਕਿ ਦੂਰਪੁਰ ਜਟਾਂ ਵਿਖੇ ਗੁਰੂ ਸਾਹਿਬ ਦੇ ਅੰਗ ਪਾੜੇ ਗਏ ਆ ਤਾਂ ਅਸੀਂ ਆ ਕੇ ਮੌਕੇ ਤੇ ਦੇਖਿਆ ਤੇ ਜਿਹੜੇ ਇੱਥੇ ਸੇਵਾ ਕਰਦੇ ਆ ਜਾਂ ਪਿੰਡ ਦੇ ਸੱਜਣ ਹੈਗੇ ਉਹਨਾਂ ਸਾਰਿਆਂ ਨੂੰ ਦੱਸਿਆ ਕਿ ਕੱਲ ਸਾਡੇ ਪਿੰਡ ਮਰਗ ਹੋ ਗਿਆ ਸੀ ਤੇ ਉੱਥੇ ਘਰ ਚ ਪਹਿਲਾਂ ਸੱਜਪਾਰ ਦੇ ਭੋਗ ਪਾਏ ਗਏ ਫੇ ਮਹਾਰਾਜ ਦੇ ਰੂਪ ਆ ਕੇ ਇੱਥੇ ਸੁਖਾਸਨ ਹੋਏ ਤੇ ਜਿਹੜੇ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਸਾਉ ਤੇ ਬਿਰਾਜਮਾਨ ਸੀ ਉਹ ਜਿਹੜੇ ਆਂਗਿਆ ਉਹ ਸਵੇਰ ਜੋ ਗ੍ਰੰਤੀ ਜੀ ਨੇ ਦੱਸਿਆ ਕਿ ਸਵੇਰ ਬਿਲਕੁਲ ਠੀਕ ਸੀਗੇ ਉਥੇ ਭੋਗ ਵੀ ਪਾਏ ਗਏ ਅਰਦਾਸ ਤੋਂ ਉਪਰੰਤ ਹੁਕਮਨਾਮੇ ਲਏ ਗਏ ਪਰ ਜਿਸ ਵੇਲੇ 1.5 ਵਜੇ ਸਭਾਤੀ ਹੋ ਗਈ ਹੈ 3 ਵਜੇ ਕਹਿੰਦੇ ਸੀ ਬਾਹਰ ਬੈਠੇ ਆਂ ਹੋਰ ਸੱਜਣੇ ਨਹੀਂ ਬੈਠੇ ਆ ਉਸ ਵੇਲੇ ਲੋਕ ਵੀ ਨਹੀਂ ਲਾਇਆ ਕਿ ਉਹ ਮੱਥਾ ਟੇਕਣ ਲੋਕ ਆਉਂਦੇ ਸੀ ਕਿ ਜਿਨ੍ਹਾਂ ਦੇ ਮਰਗ ਦਾ ਭੋਗ ਪਿਆ ਉਹਨਾਂ ਦੇ ਰਿਸ਼ਤੇਦਾਰ ਵੀ ਇੱਥੇ ਸੀਗੇ ਉਸ ਸਮੇਂ ਦੇ ਵਿੱਚ ਕੋ ਇਨਸਾਨ ਜਿਹੜਾ ਇਹ ਬਹੁਤ ਵੱਡੀ ਇੱਕ ਸ਼ਰਾਰਤ ਕਰਕੇ ਗਿਆ ਜਿਹਦੀ ਗਲਤੀ ਦੇ ਨਾਲ ਅੱਜ ਅਸੀਂ ਸਾਰੇ ਇੱਥੇ ਪੁਲਿਸ محکمہ ਵੀ ਸਾਰਾ ਇੰਟੈਲੀਜੈਂਸ ਵੀ ਪੱਤਰਕਾਰ ਵੀ ਵੀ ਸਾਰੇ ਪਹੁੰਚੇ ਆ ਅੱਜ ਸਾਰੇ ਪਿੰਡ ਦੇ ਵਿੱਚ ਇਹ ਬੜਾ ਦੁਖਦਾਈ ਜਿਹੜਾ ਕਾਂਡ ਵਰਤਿਆ ਔਰ ਵਧੀਆ ਪਿੰਡ ਆ ਪੰਥਕ ਪਿੰਡ ਆ ਔਰ ਇਸ ਪਿੰਡ ਦੇ ਵਿੱਚ ਵੀ ਇਹੋ ਜਿਹਾ ਕਾਂਡ ਹੋਣਾ ਬਹੁਤ ਸਾਡੇ ਮਨ ਜਿਹੜੇ ਹਿਰਦੇ ਬਲੁੰਦਰੇ ਗਏ ਆ ਕਿ ਹਾਰਤੀ ਲੋਕ ਜਿਹੜੇ ਆ ਇਹ ਜਿਹੜੀਆਂ ਸ਼ਰਾਰਤਾਂ ਕਰ ਤੋਂ ਆਵਾਜ਼ ਨਹੀਂ ਆਉਂਦੇ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਨੇ ਆ ਕਿ ਇਹ ਵੀ ਪੂਰੀ ਕੋਖ ਕਰਕੇ ਜਿਹੜੇ ਸ਼ਰਾਰਤੀ ਲੋਕ ਇਹ ਸਾਹਮਣੇ ਲਿਆਏ ਜਾਣ ਇਹਨਾਂ ਨੂੰ ਬਹੁਤ ਸਖਤ ਸਜ਼ਾਵਾਂ ਹੋਣ ਕੋਈ ਵੀ ਇਨਸਾਨ ਜਿਹੜਾ ਗਲਤੀ ਕਰਦਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਬਦਬੀ ਨਾ ਕਰੇ ਕਿਉਂਕਿ ਇਹ ਇੱਕ ਰੋਸ ਜਿਹੜਾ ਕੌਮਾਂ ਦੇ ਵਿੱਚ ਜਾਂਦਾ ਜਦੋਂ ਰੋਸ ਜਾਂਦਾ ਉਸ ਲਈ ਮਾਹੌਲ ਵੀ ਖਰਾਬ ਹੁੰਦੀ ਹੈ ਤੇ ਕੰਟਰੋਲ ਕਰਨਾ ਜਿਹੜਾ ਸਰਕਾਰਾਂ ਦੀ ਵੀ ਫਰਜ ਬਣਦਾ ਤੇ ਸਮਾਜ ਸੇਵਕ ਜਥੇਬੰਦੀਆਂ ਦਾ ਵੀ ਫਰਜ ਬਣਦਾ ਸਾਡਾ ਲੋਕਾਂ ਦਾ ਵੀ ਫਰਜ ਬਣਦਾ ਇੱਥੇ ਕੰਟਰੋਲ ਕੀਤਾ ਜਾਵੇ ਇਹ ਵੀ ਦੇਖਿਆ ਗਿਆ ਕਿ ਕੈਮਰੇ ਜਿਹੜੇ ਆ ਉਹ ਚੱਲਦੇ ਨਹੀਂ ਸੀਗੇ ਪਰ ਉਹਦੇ ਵਿੱਚ ਮੈਂ ਸਮਝਦਾ ਕਿ ਸਾਡੀ ਇਹਨਾਂ ਦੀ ਕਟਾਹੀ ਵੀ ਹੈ ਨਗਰ ਦੀ ਕਿਉਂਕਿ ਜਿਹੜਾ ਹੈੱਡ ਗ੍ਰਾਂਤੀ ਇਹਨਾਂ ਨੇ ਰੱਖਿਆ ਸੀ ਉਹ ਵਿਦੇਸ਼ ਗਿਆ ਆ ਤੇ ਦੂਜੇ ਜਿਹੜੇ ਸਿੰਘ ਸਾਹਿਬ ਉਹ ਆਪਣੇ ਫ੍ਰੀ ਤੌਰ ਤੇ ਸੀ ਸੇਵਾ ਕਰਦੇ ਆ ਸਿਆਣੇ ਆ ਇਹ ਉਹਨਾਂ ਦੀ ਜ਼ਿਆਦਾ ਆ ਤਾਂ ਕਰਕੇ ਉਹ ਚੈੱਕ ਵੀ ਨਹੀਂ ਕਰ ਸਕੇ ਇਹ ਵੀ ਮੇ ਸਾਹਮਣੇ ਇੱਕ ਬਹੁਤ ਵੱਡੀ ਗਲਤੀ ਆ ਸਵਿਰੀ ਆਰਾਊਂਡ ਸਾਡ ਟੈਕਨੋਲੋਜੀ ਇਨਫਾਰਮੇਸ਼ਨ ਮਿਲਦੀ ਸੀ ਕਿ ਪਿੰਡ ਨੂਰਪੁਰ ਜੱਟਾਂ ਦੇ ਜਿਹੜਾ ਸੈਂਟਰਲ ਗੁਰਦੁਆਰਾ ਉਥੇ ਅ ਅ ਵਿਸ਼ਲਣ ਸਰਜੀ ਦਾ ਸਰੂਪ ਖੰਡਕ ਕੀਤਾ ਅਸੀਂ ਹੁਣ ਮੌਕੇ ਤੇ ਪਹੁੰਚੇ ਆ ਜੀ ਤੇ ਸਾਰੀ ਫੁਟੇਜ ਉਹਨਾਂ ਦਾ ਸੰਭਾਲ ਰਹੇ ਆ ਤੇ ਬਾਕੀ ਸਭ ਨੂੰ ਗੁਰਦੁਆਰਾ ਕਮੇਟੀ ਦਾ ਫੋਕਸ ਹੀ ਹੋ ਰਿਹਾ ਹੈ ਅਸੀਂ ਇੰਟਰਵਿਊਸ ਕੰਡਕਟ ਕਰ ਰਹੇ ਹਾਂ ਜੋ ਵੀ ਅਗੇ ਕਲੀਅਰ ਹੋਊਗਾ ਉਸ ਬਾਰੇ ਤੁਹਾਨੂੰ ਦੱਸਾਂਗੇ